ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਘਣੀਏ ਵਾਲਾ, ਘਣੀਏ ਵਾਲਾ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਪਿੰਡਾਂ ਦੇ ਵਿੱਚ ਪੰਜ ਗਰਾਈ ਕਲਾਂ, ਇਹ ਤੋਂ ਇਲਾਵਾ ਇਹਦੇ ਨੇੜੇ ਜਿਉਣ ਵਾਲਾ ਪਿੰਡ ਰਹਿ ਜਾਂਦਾ, ਔਲਖ ਪਿੰਡ ਵੀ ਇਹਦੇ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਦਾ ਇੱਕ ਛੋਟਾ ਜਿਹਾ ਫਾਰਮ ਹੈ ਜਿਹਦੇ 'ਚ ਗਾਵਾਂ ਵੀਰ ਰੱਖਦਾ ਹੈ, ਸਾਂਝ ਡੇਅਰੀ ਫਾਰਮ। ਤੇ ਅੱਜ ਇੱਥੋਂ ਇੱਕ ਵਹਿੜ ਵੀਰ ਨੇ ਵਿਕਾਊ ਕੀਤੀ ਹੈ, ਇਹਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਜਿਹਨੂੰ ਪਸੰਦ ਆ ਜੇ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ, ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹੂਗਾ। ਆਓ ਇਹਦੀ ਡਿਟੇਲ ਪੁੱਛਦੇ ਹਾਂ ਦੋਸਤੋ, ਤੇ ਫਿਰ ਇਹ ਤੁਹਾਨੂੰ ਵਹਿੜ ਜਿਹੜੀ ਉਹ ਤੋਰ ਕੇ ਦਿਖਾ ਦਿੰਦੇ ਆ। ਆਓ ਮਿਲਦੇ ਹਾਂ ਬਾਈ ਨੂੰ। ਹਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਰਪ੍ਰੀਤ ਬਾਈ, ਅੱਜ ਜਿਹੜੀ ਇਹ ਵਹਿੜ ਵੇਚਣ ਲੱਗੇ ਹੋ, ਕਿੰਨਵਾਂ ਸੂਆ ਇਹਨੇ?
ਇਹ ਪਹਿਲਾ ਸੂਆ ਸੂਣਾ ਬਈ।
ਦਿਨ ਇਹ ਕਿੰਨੇ ਕੁ ਲਊਗੀ ਬਾਈ?
ਦਿਨ ਇਹਦੇ ਕੱਲ ਪੂਰੇ ਹੋ ਗਏ, ਜਾਣੀ ਵੇਲੋ ਹੁਣ 5-4 ਦਿਨ, 2 ਦਿਨ ਲਊ ਸਕਦੇ।
9 ਮਹੀਨੇ ਕੰਪਲੀਟ ਆ, ਉੱਤੇ ਲਊਗੀ ਜਿਹੜੇ ਹੁਣ ਲਊਗੀ।
ਹਾਂ, ਉੱਤੇ ਲਓ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ?
ਇਹਦੇ 1.55।
1,55,000।
ਹਾਂ।
ਤੋਰ ਗਏ ਨੂੰ ਦੋਸਤੋ, ਸੂਆ ਪਹਿਲਾ, 1,55,000 ਰੇਟ ਹੈ। ਹਜੇ ਅਸਰ ਵਹਿੜਾਂ ਵਾਂਗੂ ਥਣ ਰੱਖੇ ਵੇ ਐ ਨੇ, ਕਿਉਂਕਿ ਹਜੇ ਦਿਨ ਲਊਗੀ ਵਹਿੜ ਸੂਣ ਦੇ ਵਿੱਚ। ਹਾਲਾਂਕਿ ਭਲੂਣ ਧੁੰਨੀ ਤੱਕ ਕਾਫੀ ਆਈ ਪਈ ਹੈ। ਸਿੱਧੀ ਜਾਣ ਦੇ ਉਧਰ ਨੂੰ ਤੋਰ ਲਾ ਭਾਵੇਂ। ਖੁੱਲੇ ਡੁੱਲੇ ਢਾਂਚੇ ਦੀ ਇਹ ਵਹਿੜ ਦੋਸਤੋ, ਤੇ ਹਵਾਨਾ ਜਿੰਨਾ ਪਿੱਛੋਂ ਤੁਹਾਨੂੰ ਦਿਸਦਾ ਉਹ ਤੋਂ ਕਈ ਗੁਣਾ ਜ਼ਿਆਦਾ ਅਗਲੇ ਪਾਸਿਓਂ ਵੀ ਹੈ। ਮਤਲਬ ਲੈਂਥ ਫੁੱਲ ਆ ਹਵਾਨੇ ਦੀ। ਤੁਸੀਂ ਦੇਖੋ ਚੌੜਾਈ ਅਗਾੜੀ ਤੇ ਜਿਹੜੀ ਕਾਫੀ ਚੰਗੀ ਦਿਸਦੀ ਹੈ। ਜਦੋਂ ਥਣਾਂ ਦੇ ਵਿੱਚ ਪਸਮਾ ਇਹ ਕਰੂਗੀ ਨੇੜ ਆਈ, ਉਦੋਂ ਬਹੁਤ ਸੋਹਣਾ ਥਣ ਦਾ ਸਾਈਜ਼ ਨਿਖਰੂਗਾ। ਹਰਪ੍ਰੀਤ ਬਾਈ, ਅੱਗੇ ਜਿਹੜਾ ਹੋਰ ਕਢਾ ਲੈਣਾ ਆਪਾਂ, ਇੱਥੋਂ ਹੀ ਮੋੜ ਲਿਓ। ਸੋ ਹਜੇ ਦੋਸਤੋ 9 ਮਹੀਨੇ ਕੰਪਲੀਟ ਹੋਏ ਆ, 9 ਦਿਨ ਉੱਤੇ ਵੀ ਹੁੰਦੇ ਜਾਣ ਦੇ ਸਿੱਧੀ। ਸੋ ਇਹ ਪਹਿਲਣ ਵੈੜ ਫੋਰ ਸੇਲ ਹੈ। ਭੱਜ ਨੱਸ ਵਾਲੀ ਗਾਂ ਨਹੀਂ ਦੋਸਤੋ, ਜੇ ਕੋਈ ਵੀਰ ਘਰੇ ਬੰਨ੍ਹ ਕੇ ਪਸ਼ੂ ਰੱਖਦਾ ਤਾਂ ਵਧੀਆ ਦੁੱਧ ਦੇਊਗੀ। ਬਾਕੀ ਥਣਾਂ 'ਚ ਬਿੱਥੀ ਵੀ ਚੰਗੀ ਹੈ। 1,55,000 ਇਹਦੀ ਡਿਮਾਂਡ ਵੀਰ ਨੇ ਰੱਖੀ ਹੈ। ਭਲੂਣ ਕਾਫੀ ਚੱਕੀ ਵੀ ਹੈ ਵੈੜ ਨੇ, ਪਹਿਲਣਾਂ ਖਾਸ ਕਰਕੇ ਚੱਕ ਲੈਂਦੀਆਂ। ਬਾਕੀ ਹਵਾਨੇ ਦਾ ਆਕਾਰ ਤੁਸੀਂ ਦੇਖ ਸਕਦੇ ਹੋ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਗਾਂ, ਇਹੀ ਵੈੜ ਤੁਹਾਨੂੰ ਦਿਖਾਉਣੀ ਸੀਗੀ। ਜਿਹਨੂੰ ਚੰਗੀ ਲੱਗੇ ਤਾਂ ਸੰਪਰਕ ਨੰਬਰ ਜਿਹੜਾ ਉਹ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਥਣਾਂ ਦੀ ਦੋਸਤੋ ਗੱਲ ਕੀਤੀ ਸੀ ਤਾਂ ਪਿਛਲੇ ਥਣਾਂ ਦੇ ਵਿੱਚ ਵੀ ਬਿੱਥੀ ਫੁੱਲ ਇੱਥੋਂ ਨਜ਼ਰ ਆਉਂਦੀ ਹੋਣੀ ਹੈ ਤੁਹਾਨੂੰ, ਤੇ ਅਗਲੇ ਤੇ ਪਿਛਲੇ ਥਣ ਦੇ ਵਿੱਚ ਆਪਸ ਵਿੱਚ ਵੀ ਬਿੱਥੀ ਬਹੁਤ ਚੰਗੀ ਹੈ। ਸੋ ਢਾਂਚਾ ਫੇਰ ਤੁਸੀਂ ਦੇਖ ਸਕਦੇ ਹੋ, ਪੇਟ ਦਾ ਸਾਈਜ਼ ਦੇਖਣ ਵਾਲਾ। ਸੋ ਇਹ ਪਹਿਲਣ ਵੈੜ ਸੂਣ ਵਾਲੀ ਹੈ, ਜਿਹਨੂੰ ਪਸੰਦ ਆਵੇ। ਹਜੇ ਨੇੜ ਆਉਂਦਿਆਂ ਆਉਂਦਿਆਂ ਹੋਰ ਹਵਾਨਾ ਇਹਨੇ ਭਰ ਜਾਣਾ। ਫੇਰ ਤੁਸੀਂ ਇਸ ਤਰੀਕੇ ਨਾਲ ਦੇਖੋ ਬਾਈ, ਨੇੜੇ ਹੋ ਕੇ ਮਾੜੀ ਪੂਛ ਫੜੋ। ਸੋ ਹੁਣ ਫੇਰ ਤੁਸੀਂ ਇਹਦਾ ਹਵਾਨਾ ਦੋਸਤੋ ਦੇਖ ਸਕਦੇ ਹੋ। ਇਸ ਸਾਈਡ ਤੋਂ ਇਹਦੀ ਅਗਾੜੀ, ਥਣਾਂ 'ਚ ਬਿੱਥੀ ਵੀ ਤੁਸੀਂ ਦੇਖੋ। ਸੋ ਇਸ ਤਰ੍ਹਾਂ ਦਾ ਮੂੰਹ ਮੱਥਾ ਹੈ। ਬਾਕੀ ਇਹ ਗਾਵਾਂ ਕੁਛ ਹੋਰ ਬਾਈ ਕੋਲ ਜਿਹੜੀਆਂ ਘਰੇ ਰੱਖੀਆਂ ਹੋਈਆਂ, ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਇਸ ਵੀਰ ਨੇ ਵਿਕਾਊ ਕੀਤਾ ਸੀ। ਧੰਨਵਾਦ ਵੀਡੀਓ ਦੇਖਣ ਲਈ।